ਹਾਂਜੀ, ਸਤਿ ਸ੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਸਾਡੇ ਚੈਨਲ Punjabi Chamatkari Upay ਦੇ ਵਿੱਚ। ਅੱਜ ਦੀ ਵੀਡੀਓ ਦੇ ਵਿੱਚ ਜੋ ਅਸੀਂ ਤੁਹਾਨੂੰ ਉਪਾਅ ਦੱਸਾਂਗੇ, ਇਹ ਇੱਕ ਗੁਪਤ ਵਿਧੀ ਦੇ ਨਾਲ ਕੀਤਾ ਜਾਣ ਵਾਲਾ ਤੇ ਇੱਕ ਸੀਕਰਟ ਉਪਾਅ। ਕਹਿਣ ਦਾ ਭਾਵ ਹੈ ਕਿ ਜੋ ਕਿ ਤੁਸੀਂ ਕਿਸੇ ਨੂੰ ਇਹ ਉਪਾਅ ਕਰਨ ਦੇ ਸਮੇਂ ਬਿਲਕੁਲ ਵੀ ਨਹੀਂ ਦੱਸਣਾ ਕਿ ਅਸੀਂ ਇਸ ਉਪਾਅ ਨੂੰ ਕਰ ਰਹੇ ਹਾਂ। ਕਿਸੇ ਨੂੰ ਨਾ ਦੱਸਣ ਦਾ ਇਹ ਕਹਿਣ ਦਾ ਭਾਵ ਹੈ ਕਿ ਆਪਣੇ ਜਿਵੇਂ ਕਿਸੇ ਰਿਲੇਟਿਵ ਦੇ ਵਿੱਚ ਜਾਂ ਆਂਢ ਗੁਆਂਢ ਦੇ ਵਿੱਚ ਜਾਂ ਕਿਸੇ ਦੋਸਤ ਮਿੱਤਰ ਨੂੰ, ਆਪਣੇ ਘਰ ਦੇ ਵਿੱਚ ਤਾਂ ਤੁਸੀਂ ਕਿਸੇ ਨੂੰ ਵੀ ਦੱਸ ਸਕਦੇ ਹੋ, ਪਰ ਆਪਣੇ ਘਰ ਤੋਂ ਬਾਹਰ ਕਿਸੇ ਨੂੰ ਵੀ ਇਸ ਉਪਾਅ ਨੂੰ ਕਰਨ ਦੇ ਸਮੇਂ ਤੁਸੀਂ ਬਿਲਕੁਲ ਵੀ ਨਹੀਂ ਦੱਸਣਾ। ਇਸ ਉਪਾਅ ਦੇ ਵਿੱਚ ਅਸੀਂ ਤੁਹਾਡੇ ਨਾਲ ਇੱਕ ਛੋਟਾ ਜਿਹਾ ਚਮਤਕਾਰੀ ਇੱਕ ਧਾਗਾ ਤਿਆਰ ਕਰਾਂਗੇ। ਉਹ ਤੁਹਾਡੀਆਂ ਸਾਰੀਆਂ ਪਰੇਸ਼ਾਨੀਆਂ, ਜਾਂ ਤਾਂ ਧਨ ਦੌਲਤ ਪੈਸੇ ਨੂੰ ਲੈ ਕੇ ਪਰੇਸ਼ਾਨੀ, ਤੁਹਾਡੇ ਘਰ ਦੇ ਵਿੱਚ ਗਰੀਬੀ ਹੈ, ਜਾਂ ਤੁਹਾਡੇ ਵਿਆਹ ਸ਼ਾਦੀ ਨੂੰ ਲੈ ਕੇ, ਜਾਂ ਫਿਰ ਤੁਹਾਡਾ ਕੋਈ ਚੱਲਦਾ ਚੱਲਦਾ ਕਾਰੋਬਾਰ ਰੁਕ ਗਿਆ ਹੈ ਉਸ ਦੇ ਲਈ, ਤੁਹਾਡੀ ਜੌਬ ਨਹੀਂ ਲੱਗ ਰਹੀ। ਕਹਿਣ ਦਾ ਭਾਵ ਕਿ ਤੁਹਾਡੀ ਜੋ ਵੀ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਪਰੇਸ਼ਾਨੀ ਹੈ, ਪ੍ਰੋਬਲਮ ਹੈ, ਉਸ ਦੇ ਲਈ ਤੁਸੀਂ ਇਸ ਉਪਾਅ ਨੂੰ ਕਰ ਸਕਦੇ ਹੋ। ਇਹ ਸਾਰੀਆਂ ਪਰੇਸ਼ਾਨੀਆਂ ਤਾਂ ਤੁਹਾਡੀਆਂ ਹੀ ਦੂਰ ਕਰੇਗਾ ਹੀ ਕਰੇਗਾ ਇਹ ਇੱਕ ਧਾਗਾ, ਫਿਰ ਨਾਲ ਦੀ ਨਾਲ ਤੁਹਾਨੂੰ ਪ੍ਰੋਟੈਕਸ਼ਨ ਵੀ ਦੇਵੇਗਾ। ਕਹਿਣ ਦਾ ਭਾਵ ਕਿ ਤੁਹਾਡੀ ਸੁਰੱਖਿਆ ਵੀ ਕਰੇਗਾ, ਤੁਹਾਨੂੰ ਸਾਰੇ ਤਰ੍ਹਾਂ ਦੀਆਂ ਬੁਰੀਆਂ ਨਜ਼ਰਾਂ ਤੋਂ ਵੀ ਬਚਾਏਗਾ, ਤੁਹਾਨੂੰ ਕਿਸੇ ਦੀ ਵੀ ਨਜ਼ਰ ਨਹੀਂ ਲੱਗੇਗੀ। ਜਿਵੇਂ ਕਹਿਣ ਦਾ ਭਾਵ ਕਿ ਤੁਹਾਡਾ ਕੋਈ ਚੰਗਾ ਕੰਮ ਹੁੰਦਾ ਏ ਤਾਂ ਲੋਕ ਉਸ ਨੂੰ ਦੇਖ ਕੇ ਜਰਦੇ ਨਹੀਂ ਤੇ ਤੁਹਾਡੇ ਕੰਮ ਨੂੰ, ਕਾਰੋਬਾਰ ਨੂੰ, ਜਾਂ ਫਿਰ ਤੁਹਾਡੇ ਘਰ ਪਰਿਵਾਰ ਨੂੰ ਤੇ ਜਾਂ ਫਿਰ ਤੁਹਾਨੂੰ ਉਹ ਨਜ਼ਰ ਲਗਾ ਦਿੰਦੇ ਨੇ। ਇਹ ਉਪਾਅ ਤੁਸੀਂ 9 ਦਿਨ ਲਗਾਤਾਰ ਕਰਨਾ ਹੈ। 9 ਦਿਨ ਲਗਾਤਾਰ ਜਿੰਨੀਆਂ ਵੀ ਤੁਹਾਡੀਆਂ ਇੱਛਾਵਾਂ ਨੇ, ਜਿੰਨੀਆਂ ਵੀ ਤੁਹਾਡੀਆਂ ਮਨੋਕਾਮਨਾ ਨੇ, ਉਹ ਸਾਰੀਆਂ ਇੱਛਾਵਾਂ ਮਨੋਕਾਮਨਾ ਪੂਰੀਆਂ ਹੋ ਸਕਦੀਆਂ ਨੇ ਤੇ ਤੁਹਾਡੀ ਜ਼ਿੰਦਗੀ ਦੇ ਵਿੱਚੋਂ ਜਿੰਨੇ ਵੀ ਦੁੱਖ ਤਕਲੀਫ ਕਸ਼ਟ ਨੇ ਉਹ ਸਾਰੇ ਦੂਰ ਹੋ ਜਾਣਗੇ। ਜਦੋਂ ਤੁਸੀਂ 9 ਦਿਨ ਲਗਾਤਾਰ ਇਸ ਉਪਾਅ ਨੂੰ ਕਰ ਲਓਗੇ ਤਾਂ 10ਵੇਂ ਦਿਨ ਤੁਸੀਂ ਦੇਖੋਗੇ ਕਿ ਤੁਹਾਡੇ ਨਾਲ ਚਮਤਕਾਰ ਹੋਣਾ ਸ਼ੁਰੂ ਹੋ ਜਾਵੇਗਾ। ਇਹ ਉਪਾਅ ਨੂੰ ਕਿਵੇਂ ਕਰਨਾ, ਕਿਸ ਤਰੀਕੇ, ਕਿਸ ਦਿਨ ਸ਼ੁਰੂ ਕਰਨਾ, ਇਹ ਸਾਰੀ ਜਾਣਕਾਰੀ ਤੁਹਾਡੇ ਨਾਲ ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਨੂੰ ਦੱਸਣ ਜਾ ਰਹੇ ਹਾਂ। ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਪਲੀਜ਼ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਵੀ ਵੱਧ ਤੋਂ ਵੱਧ ਕਰਿਆ ਕਰੋ ਤੇ ਕਮੈਂਟ ਬਾਕਸ ਦੇ ਵਿੱਚ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਲਿਖ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ ਜੀ।
ਇਸ ਉਪਾਅ ਨੂੰ ਕਰਨ ਦੇ ਲਈ ਸਾਨੂੰ ਚਾਹੀਦਾ ਇੱਕ ਲਾਲ ਰੰਗ ਦਾ ਧਾਗਾ। ਤੁਸੀਂ ਲਾਲ ਰੰਗ ਦਾ ਮੌਲੀ ਵਾਲਾ ਧਾਗਾ ਵੀ ਲੈ ਸਕਦੇ ਹੋ ਜਾਂ ਫਿਰ ਪਲੇਨ ਵੀ ਲੈ ਸਕਦੇ ਹੋ, ਪਰ ਇੱਕ ਗੱਲ ਦਾ ਤੁਸੀਂ ਖਾਸ ਧਿਆਨ ਰੱਖਣਾ ਹੈ ਕਿ ਜਿਹੜਾ ਤੁਸੀਂ ਧਾਗਾ ਲੈ ਰਹੇ ਹੋ ਇਹ ਰੇਸ਼ਮੀ ਧਾਗਾ ਨਹੀਂ ਹੋਣਾ ਚਾਹੀਦਾ। ਇਹ ਧਾਗਾ ਤੁਸੀਂ ਲੈ ਕੇ ਇਸ ਧਾਗੇ ਨੂੰ ਤੁਸੀਂ 9 ਗੰਢਾਂ ਮਾਰ ਲੈਣੀਆਂ ਨੇ। ਜਿਵੇਂ ਹੀ ਅਸੀਂ ਇਸ ਧਾਗੇ ਨੂੰ 9 ਗੰਢਾਂ ਮਾਰਨੀਆਂ ਨੇ, ਜਿਵੇਂ ਹੀ ਇੱਕ ਗੰਢ ਤੋਂ ਅਸੀਂ ਸ਼ੁਰੂਆਤ ਕਰਨੀ ਹੈ, ਇੱਕ ਗੰਢ ਦੇ ਨਾਲ ਜਿਹੜੇ ਵੀ ਅਸੀਂ ਆਪਣੇ ਪਰਮਾਤਮਾ ਨੂੰ ਮੰਨਦੇ ਹਾਂ ਉਹਨਾਂ ਦਾ ਨਾਮ ਲੈਣਾ ਹੈ। ਜਦੋਂ ਅਗਲੀ ਗੰਢ ਮਾਰਾਂਗੇ ਤਾਂ ਉਸ ਗੰਢ ਤੇ ਵੀ ਪਰਮਾਤਮਾ ਦਾ ਨਾਮ ਲੈਣਾ। ਇਸੇ ਤਰੀਕੇ ਦੇ ਨਾਲ ਅਸੀਂ ਇਸ ਧਾਗੇ ਦੀਆਂ, ਜੋ ਅਸੀਂ ਧਾਗਾ ਲੈਣਾ ਲਾਲ ਰੰਗ ਦਾ, ਉਹਦੀਆਂ 9 ਗੰਢਾਂ ਮਾਰ ਲੈਣੀਆਂ ਨੇ। ਪਰ ਪਰਮਾਤਮਾ ਦਾ ਨਾਮ ਲੈਣਾ ਬਹੁਤ ਜ਼ਰੂਰੀ ਹੈ। ਜਿਵੇਂ ਜਿਵੇਂ ਗੰਢ ਮਾਰਦੇ ਜਾਓਗੇ ਪਰਮਾਤਮਾ ਦਾ ਨਾਮ ਜ਼ਰੂਰ ਲੈਂਦੇ ਜਾਇਓ। ਇਸ ਤਰ੍ਹਾਂ 9 ਗੰਢਾਂ ਮਾਰਨ ਤੋਂ ਬਾਅਦ ਦੇ ਵਿੱਚ ਉਸ ਧਾਗੇ ਨੂੰ ਤੁਸੀਂ ਆਪਣੇ ਹੱਥ ਦੇ ਵਿੱਚ ਲੈ ਲੈਣਾ ਹੈ ਤੇ ਹੱਥ ਜੋੜ ਕੇ ਪਰਮਾਤਮਾ ਦੇ ਅੱਗੇ ਆਪਣੀ ਇਹੀ ਅਰਦਾਸ ਕਰਨੀ ਹੈ, ਜਿਹੜੀ ਤੁਹਾਡੀ ਜ਼ਿੰਦਗੀ ਦੇ ਵਿੱਚ ਮੁਸ਼ਕਲਾਂ ਨੇ, ਪਰੇਸ਼ਾਨੀਆਂ ਨੇ, ਦੁੱਖ ਤਕਲੀਫ ਨੇ, ਉਹ ਪਰਮਾਤਮਾ ਤੁਹਾਡੀ ਜ਼ਿੰਦਗੀ ਦੇ ਵਿੱਚੋਂ ਦੂਰ ਕਰ ਦੇਣ। ਇਸ ਤਰ੍ਹਾਂ ਕਰਨ ਤੋਂ ਬਾਅਦ ਦੇ ਵਿੱਚ ਅਸੀਂ ਇੱਕ ਕਟੋਰੀ ਲੈਣੀ ਹੈ, ਇੱਕ ਕੌਲੀ ਲੈਣੀ ਹੈ, ਉਹ ਕੱਚ ਦੀ ਵੀ ਹੋ ਸਕਦੀ ਹੈ, ਕਿਸੇ ਵੀ ਤਰੀਕੇ ਦੇ ਤੁਸੀਂ ਲੈ ਸਕਦੇ ਹੋ, ਸਟੀਲ ਵਾਲੀ ਵੀ ਲੈ ਸਕਦੇ ਹੋ, ਕੱਚ ਦੀ, ਕਿਸੇ ਵੀ ਭਾਂਡੇ ਦੇ ਵਿੱਚ ਤੁਸੀਂ ਲੈ ਸਕਦੇ ਹੋ। ਜਿਹੜੀ ਤੁਸੀਂ ਕਟੋਰੀ ਲਈ ਹੋਵੇਗੀ ਤੇ ਉਹਦੇ ਵਿੱਚ ਤੁਸੀਂ ਜਿਹੜਾ ਧਾਗਾ ਜਿਸ ਨੂੰ ਤੁਸੀਂ 9 ਗੰਢਾਂ ਮਾਰੀਆਂ ਨੇ ਉਹ ਰੱਖ ਦੇਣਾ ਹੈ ਤੇ ਇਸ ਦੇ ਨਾਲ ਨਾਲ ਤੁਸੀਂ 11 ਲੌਂਗ ਲੈ ਲੈਣੇ ਨੇ। 11 ਲੌਂਗ ਨੂੰ ਵੀ ਉਹ ਧਾਗੇ ਦੇ ਨਾਲ ਤੁਸੀਂ ਇੱਕ ਜਿਹੜੀ ਕੌਲੀ ਕਟੋਰੀ ਲਈਏ ਉਸ ਦੇ ਵਿੱਚ ਹੀ ਰੱਖ ਦੇਣਾ। ਇਹ ਦੋਨਾਂ ਚੀਜ਼ਾਂ ਨੂੰ ਰੱਖਣ ਤੋਂ ਬਾਅਦ ਦੇ ਵਿੱਚ ਜਿਹੜਾ ਵੀ ਤੁਹਾਡੇ ਘਰ ਦੇ ਵਿੱਚ ਪਾਠ ਪੂਜਾ ਵਾਲਾ ਸਥਾਨ ਬਣਿਆ ਹੋਵੇਗਾ ਤੇ ਇਸ ਕਟੋਰੀ ਨੂੰ ਤੁਸੀਂ ਲਿਜਾ ਕੇ ਉਸ ਪਾਠ ਪੂਜਾ ਵਾਲੇ ਸਥਾਨ ਤੇ ਰੱਖ ਦੇਣਾ। ਤੇ ਜਿਹੜੇ ਦਿਨ ਤੁਸੀਂ ਇਸ ਕਟੋਰੀ ਨੂੰ ਰੱਖੋਗੇ ਉਸ ਦਿਨ ਤੋਂ ਲੈ ਕੇ ਲਗਾਤਾਰ 9 ਦਿਨ ਇਸੇ ਪਾਠ ਪੂਜਾ ਵਾਲੇ ਸਥਾਨ ਤੇ ਹੀ ਇਸ ਕਟੋਰੀ ਨੂੰ ਤੁਸੀਂ ਪਏ ਰਹਿਣ ਦੇਣਾ। ਤੇ 9 ਦਿਨ ਲਗਾਤਾਰ ਤੁਸੀਂ ਇੱਥੇ ਧੂਫ ਬੱਤੀ ਕਰਦੇ ਰਹਿਣਾ। ਜਿਵੇਂ ਆਪਾਂ ਹਰ ਰੋਜ਼ ਆਪਣੇ ਘਰ ਦੇ ਵਿੱਚ ਜੋ ਪਾਠ ਪੂਜਾ ਵਾਲਾ ਸਥਾਨ ਬਣਿਆ ਹੁੰਦਾ ਹੈ, ਜੇ ਸਥਾਨ ਵੀ ਨਾ ਬਣਿਆ ਹੋਵੇ ਤੇ ਆਪਾਂ ਜਿਹੜੇ ਪਰਮਾਤਮਾ ਨੂੰ ਮੰਨਦੇ ਹਾਂ ਉਹਨਾਂ ਦੀ ਤਸਵੀਰ ਫੋਟੋ ਦੇ ਅੱਗੇ ਅਸੀਂ ਹਰ ਰੋਜ਼ ਧੂਫ ਬੱਤੀ ਤਾਂ ਕਰਦੇ ਹੀ ਕਰਦੇ ਹਾਂ ਸਾਫ਼ ਸਫਾਈ ਕਰਕੇ, ਤਾਂ ਤੁਸੀਂ ਉੱਥੇ ਹਰ ਰੋਜ਼ ਧੂਫ ਬੱਤੀ ਤਾਂ ਵੈਸੇ ਵੀ ਕਰਦੇ ਹੀ ਹੋਵੋਗੇ। ਜੇਕਰ ਨਹੀਂ ਕਰਦੇ ਤਾਂ ਇਸ ਕਟੋਰੀ ਨੂੰ ਉੱਥੇ ਰੱਖਣ ਦੇ ਨਾਲ ਹੀ ਹਰ ਰੋਜ਼ 9 ਦਿਨ ਲਗਾਤਾਰ ਤੁਸੀਂ ਧੂਫ ਬੱਤੀ ਜ਼ਰੂਰ ਕਰਨੀ ਹੈ।
ਤੇ ਧੂਫ ਬੱਤੀ ਕਰਨ ਦੇ ਨਾਲ ਨਾਲ ਤੁਸੀਂ ਲਗਾਤਾਰ 9 ਦਿਨ ਜਿਵੇਂ ਧੂਫ ਬੱਤੀ ਕਰਦੇ ਰਹੋਗੇ ਤੇ ਤੁਸੀਂ ਆਪਣੀ ਅਰਦਾਸ ਬੇਨਤੀ ਵੀ ਕਰਦੇ ਰਹਿਣਾ, ਜੋ ਤੁਹਾਡੀਆਂ ਪਰੇਸ਼ਾਨੀਆਂ ਨੇ, ਜੋ ਦੁੱਖ ਕਸ਼ਟ ਨੇ, ਜੋ ਤੁਹਾਡੀਆਂ ਇੱਛਾਵਾਂ ਨੇ, ਵੀ ਜੋ ਵੀ ਤੁਸੀਂ ਆਪਣੀ ਅਰਦਾਸ ਬੇਨਤੀ ਕਰਨੀ ਕਰਦੇ ਰਹਿਣਾ। ਤੇ ਇਸ ਦੇ ਨਾਲ ਨਾਲ ਤੁਸੀਂ 9 ਦਿਨ ਲਗਾਤਾਰ ਆਪਣੇ ਘਰ ਦੇ ਵਿੱਚ ਪ੍ਰਸ਼ਾਦ ਜਿਵੇਂ ਬਣਾਉਣਾ ਹੈ, ਤੁਸੀਂ ਹਲਵਾ ਬਣਾ ਸਕਦੇ ਹੋ ਤੇ ਉਹ ਭੋਗ ਵੀ ਲਵਾਉਣਾ ਹੈ ਤੇ ਉਸ ਪ੍ਰਸ਼ਾਦ ਨੂੰ ਤੁਸੀਂ ਆਪਣੇ ਪਰਿਵਾਰਿਕ ਮੈਂਬਰਾਂ ਨੇ ਹੀ ਖਾਣਾ ਹੈ। ਜਿਵੇਂ ਕਈ ਵਾਰ ਕੀ ਹੁੰਦਾ ਹੈ ਕਿ ਆਪਾਂ ਪ੍ਰਸ਼ਾਦ ਜਦੋਂ ਘਰ ਦੇ ਵਿੱਚ ਬਣਾਉਣੇ ਆ ਜਾਂ ਆਪਾਂ ਕਿਸੇ ਤੀਰਥ ਸਥਾਨ ਤੇ ਜਾਂਦੇ ਆ, ਉੱਥੋਂ ਪ੍ਰਸ਼ਾਦ ਲੈ ਕੇ ਆਉਣੇ ਆ ਤੇ ਅਸੀਂ ਆਪਣੇ ਆਂਢ ਗੁਆਂਢ ਜਾਂ ਰਿਸ਼ਤੇਦਾਰਾਂ ਦੇ ਜੋ ਵੀ ਹੁੰਦਾ ਸਾਡੇ ਦੋਸਤ ਮਿੱਤਰ ਸਭ ਨੂੰ ਅਸੀਂ ਪ੍ਰਸ਼ਾਦ ਵਰਤਾਉਣੇ ਆ। ਪਰ ਇਸ ਉਪਾਅ ਦੇ ਵਿੱਚ ਤੁਸੀਂ ਸਿਰਫ ਘਰ ਦੇ ਫੈਮਿਲੀ ਮੈਂਬਰ, ਪਰਿਵਾਰਿਕ ਮੈਂਬਰਾਂ ਨੇ ਹੀ ਖਾਣਾ ਹੈ, ਤੁਸੀਂ ਹੋਰ ਕਿਸੇ ਨੂੰ ਨਹੀਂ ਦੇਣਾ। ਜੇਕਰ ਤੁਸੀਂ ਹਰ ਰੋਜ਼ ਆਪਣੇ ਘਰ ਦੇ ਵਿੱਚ ਇਸ ਤਰ੍ਹਾਂ ਹਲਵਾ ਜਾਂ ਤੇ ਫਿਰ ਦੇਗ ਬਣਾ ਕੇ ਤੁਸੀਂ ਪ੍ਰਸ਼ਾਦ ਨਹੀਂ ਤਿਆਰ ਕਰਦੇ, ਤਾਂ ਤੁਸੀਂ ਹਰ ਰੋਜ਼ ਜਦੋਂ ਪਾਠ ਪੂਜਾ ਕਰਨ ਲੱਗੋਗੇ ਤਾਂ ਤੁਸੀਂ ਥੋੜ੍ਹੀ ਜਿਹੀ ਮਿਸ਼ਰੀ ਤੇ ਛੋਟੀਆਂ ਇਲਾਇਚੀਆਂ ਕਿਸੇ ਕਟੋਰੀ ਦੇ ਵਿੱਚ ਪਾ ਕੇ ਤੁਸੀਂ ਪ੍ਰਸ਼ਾਦ ਤਿਆਰ ਕਰ ਸਕਦੇ ਹੋ ਤੇ ਪਾਠ ਪੂਜਾ ਕਰਨ ਤੋਂ ਉਪਰੰਤ ਉਸ ਪ੍ਰਸ਼ਾਦ ਨੂੰ ਤੁਸੀਂ ਸਾਰੇ ਹੀ ਪਰਿਵਾਰਿਕ ਮੈਂਬਰਾਂ ਨੇ ਖਾਣਾ ਹੈ। ਜਿਵੇਂ 9 ਦਿਨ ਲਗਾਤਾਰ ਤੁਸੀਂ ਇਸ ਤਰੀਕੇ ਦੇ ਨਾਲ ਕਰਦੇ ਰਹਿਣਾ ਤੇ 9 ਦਿਨ ਲਗਾਤਾਰ ਕਰਨ ਤੋਂ ਬਾਅਦ ਦੇ ਵਿੱਚ 10ਵੇਂ ਦਿਨ ਤੁਹਾਨੂੰ ਦੇਖਣ ਨੂੰ ਮਿਲੇਗਾ ਚਮਤਕਾਰ। ਜਿਵੇਂ ਹੀ 9 ਦਿਨ ਹੋਣਗੇ ਜਾਂ 9 ਦਿਨਾਂ ਦੇ ਵਿੱਚ ਹੀ ਤੁਹਾਨੂੰ ਕਾਫੀ ਤੁਹਾਡੇ ਘਰ ਦੇ ਵਿੱਚ ਬਦਲਾਅ ਨਜ਼ਰ ਆਉਣਗੇ ਕਿ ਬਹੁਤ ਸਾਰੀਆਂ ਤੁਹਾਨੂੰ ਇਹੋ ਜਿਹੀਆਂ ਚੀਜ਼ਾਂ ਦੇ ਵਿੱਚ ਤੁਹਾਨੂੰ ਪਤਾ ਲੱਗੇਗਾ ਵੀ ਕਾਫੀ ਪਹਿਲਾਂ ਨਾਲੋਂ ਬਦਲਾਅ ਨਜ਼ਰ ਆਉਣਗੇ। ਤੇ 9 ਦਿਨਾਂ ਤੋਂ ਬਾਅਦ ਦੇ ਵਿੱਚ ਜਿਹੜਾ ਇਹ ਧਾਗਾ ਆਪਾਂ 9 ਗੰਢਾਂ ਮਾਰ ਕੇ ਬਣਾਇਆ ਸੀ, ਇਸ ਨੂੰ ਤੁਸੀਂ ਚਾਹੋ ਤਾਂ ਗਲੇ ਦੇ ਵਿੱਚ ਵੀ ਪਾ ਸਕਦੇ ਹੋ। ਜੇਕਰ ਤੁਹਾਨੂੰ ਗਲੇ ਦੇ ਵਿੱਚ ਪਾਉਣ ਤੋਂ ਕੋਈ ਪ੍ਰੋਬਲਮ ਹੈ ਕਿ ਕੋਈ ਪਾਇਆ ਦੇਖ ਕੇ ਕੀ ਪੁੱਛੇਗਾ, ਅਸੀਂ ਕੀ ਜਵਾਬ ਦੇਵਾਂਗੇ, ਤਾਂ ਤੁਸੀਂ ਇਸ ਨੂੰ ਹੱਥ ਦੇ ਵਿੱਚ ਵੀ ਪਾ ਸਕਦੇ ਹੋ, ਕਿਉਂਕਿ ਹੱਥ ਦੇ ਵਿੱਚ ਅੱਜ ਕੱਲ੍ਹ ਨਾਰਮਲ ਹੀ ਲੋਕਾਂ ਨੇ ਫੈਸ਼ਨ ਦੇ ਤੌਰ ਤੇ ਹੀ ਧਾਗੇ ਬੰਨੇ ਹੁੰਦੇ ਨੇ, ਪਾਏ ਹੁੰਦੇ ਨੇ, ਇਸ ਕਰਕੇ ਤੁਸੀਂ ਹੱਥ ਦੇ ਵਿੱਚ ਵੀ ਪਾ ਸਕਦੇ ਹੋ। ਕਿਤੇ ਇਹ ਧਾਗਾ ਕੋਈ ਹੁਣ ਨਾਰਮਲ ਚੀਜ਼ ਨਹੀਂ ਹੈ, ਕਿਉਂਕਿ ਇਸ ਦੇ ਵਿੱਚ ਪੋਜ਼ੀਟਿਵ ਐਨਰਜੀ ਤੇ ਅਸੀਂ ਹਰ ਇੱਕ ਦਿਨ ਦੇ ਨਾਲ ਪਰਮਾਤਮਾ ਦਾ ਨਾਮ ਵੀ ਲਿਆ ਹੋਇਆ, ਇਸ ਕਰਕੇ ਇਹ ਧਾਗਾ ਸਾਡੇ ਲਈ ਕੋਈ ਆਮ ਜਿਹੀ ਗੱਲ ਨਹੀਂ ਰਿਹਾ। ਤੇ ਇਸ ਤੋਂ ਇਲਾਵਾ ਇਹ ਧਾਗਾ 9 ਦਿਨ ਲਗਾਤਾਰ ਸਾਡੇ ਪਾਠ ਪੂਜਾ ਵਾਲੇ ਸਥਾਨ ਤੇ ਪਿਆ ਰਿਹਾ ਤੇ ਇਹ ਇੱਕ ਚਮਤਕਾਰੀ ਤੇ ਕਾਰਗਰ ਧਾਗਾ ਸਾਡੇ ਲਈ ਬਣ ਕੇ ਤਿਆਰ ਹੋਇਆ। ਤੇ ਇਸ ਤੋਂ ਇਲਾਵਾ ਜੇਕਰ ਤੁਸੀਂ ਹੱਥ ਤੇ ਵੀ ਨਹੀਂ ਬੰਨ੍ਹ ਸਕਦੇ, ਗਲੇ 'ਚ ਵੀ ਨਹੀਂ ਪਾ ਸਕਦੇ, ਤਾਂ ਤੁਸੀਂ ਇਸ ਧਾਗੇ ਨੂੰ ਆਪਣੇ ਘਰ ਦੀ ਜਿਹੜੀ ਤਿਜੋਰੀ ਹੈ, ਜਿੱਥੇ ਤੁਸੀਂ ਸੋਨਾ ਜਾਂ ਫਿਰ ਪੈਸਾ ਰੱਖਦੇ ਹੋ, ਉੱਥੇ ਵੀ ਇਸ ਧਾਗੇ ਨੂੰ ਤੁਸੀਂ ਰੱਖ ਸਕਦੇ ਹੋ। ਜਿਵੇਂ ਹੀ ਇਸ ਧਾਗੇ ਨੂੰ ਤੁਸੀਂ ਪਾਓਗੇ, ਬੰਨੋਗੇ ਜਾਂ ਫਿਰ ਤਿਜੋਰੀ ਦੇ ਵਿੱਚ ਰੱਖੋਗੇ, ਤੁਹਾਨੂੰ ਖੁਦ ਚਮਤਕਾਰ ਤੁਹਾਡੇ ਨਾਲ ਹੋਣੇ ਸ਼ੁਰੂ ਹੋ ਜਾਣਗੇ।
ਤੇ ਇਸ ਤੋਂ ਇਲਾਵਾ ਤੁਸੀਂ ਆਪਣੇ ਘਰ ਦੇ ਮੇਨ ਗੇਟ ਤੇ ਵੀ ਤੁਸੀਂ ਇਸ ਧਾਗੇ ਨੂੰ ਬੰਨ੍ਹ ਸਕਦੇ ਹੋ। ਤੇ ਇਸ ਤੋਂ ਇਲਾਵਾ ਜਿਹੜਾ ਸਾਡਾ ਹੈਂਡਬੈਗ ਹੁੰਦਾ ਹੈ ਲੇਡੀਜ਼ ਦਾ, ਜਾਂ ਫਿਰ ਸਾਡਾ ਇੱਕ ਪਰਸ ਹੁੰਦਾ ਹੈ ਜਿਸ ਦੇ ਵਿੱਚ ਅਸੀਂ ਪੈਸੇ ਰੱਖਦੇ ਹਾਂ, ਉਸ ਦੇ ਵਿੱਚ ਵੀ ਤੁਸੀਂ ਇਸ ਧਾਗੇ ਨੂੰ ਰੱਖ ਸਕਦੇ ਹੋ। ਇਸ ਤਰ੍ਹਾਂ ਕਰਨ ਤੋਂ ਬਾਅਦ ਦੇ ਵਿੱਚ ਜਿਹੜੇ ਸਾਡੇ ਕੋਲ ਬਚੇ ਹੋਣਗੇ 9 ਲੌਂਗ, ਜਿਹੜੇ ਅਸੀਂ ਲੌਂਗ ਲਏ ਸੀਗੇ, ਉਹਨਾਂ ਲੌਂਗਾਂ ਦਾ ਕੀ ਕਰਨਾ ਹੈ? ਉਹਨਾਂ ਲੌਂਗਾਂ ਨੂੰ ਤੁਹਾਡੇ ਘਰ ਦੇ ਵਿੱਚ ਗਮਲੇ ਦੇ ਵਿੱਚ ਤੁਲਸੀ ਦਾ ਬੂਟਾ ਲੱਗਿਆ ਹੋਵੇਗਾ। ਜੇਕਰ ਤੁਲਸੀ ਦਾ ਬੂਟਾ ਨਹੀਂ ਵੀ ਲੱਗਿਆ, ਤੁਹਾਡੇ ਘਰ ਦੇ ਵਿੱਚ ਹੋਰ ਬੂਟੇ ਲੱਗੇ ਹੋਣਗੇ, ਤਾਂ ਤੁਸੀਂ ਉਹਨਾਂ ਬੂਟਿਆਂ ਦੇ ਗਮਲੇ ਦੇ ਵਿੱਚ ਉਹ ਲੌਂਗ ਰੱਖ ਸਕਦੇ ਹੋ। ਜੇਕਰ ਰੱਖ ਨਹੀਂ ਸਕਦੇ ਤਾਂ ਉਹਨਾਂ ਗਮਲਿਆਂ ਦੀ ਜਿਹੜੀ ਮਿੱਟੀ ਹੋਵੇਗੀ ਨਾ, ਉਸ ਮਿੱਟੀ ਦੇ ਵਿੱਚ ਤੁਸੀਂ ਇਹਨਾਂ ਲੌਂਗਾਂ ਨੂੰ ਦਬਾ ਸਕਦੇ ਹੋ। ਇੱਕ ਵਾਰ ਜ਼ਰੂਰ ਇਸ ਨੂੰ ਕਰਕੇ ਦੇਖਿਓ, ਇਹ ਤੁਹਾਡੇ ਨਾਲ ਚਮਤਕਾਰ ਜ਼ਰੂਰ ਹੋਣਗੇ। ਤੇ ਇਸ ਤੋਂ ਇਲਾਵਾ ਜਿਵੇਂ ਇਹ ਇੱਕ ਧਾਗਾ ਤਿਆਰ ਕੀਤਾ, ਤੁਸੀਂ ਆਪਣੇ ਬੱਚਿਆਂ ਦੇ ਲਈ ਜਾਂ ਫਿਰ ਸਾਰੀ ਫੈਮਿਲੀ ਦੇ ਲਈ ਤੁਸੀਂ ਇਸ ਧਾਗੇ ਨੂੰ ਤਿਆਰ ਕਰਨਾ ਚਾਹੁੰਦੇ ਹੋ, ਤਾਂ 9 ਦਿਨ ਲਗਾਤਾਰ ਇਸੇ ਪ੍ਰੋਸੈਸ ਦੇ ਨਾਲ ਤੁਸੀਂ ਆਪਣੇ ਸਾਰੇ ਪਰਿਵਾਰਕ ਮੈਂਬਰਾਂ ਤੇ ਜਾਂ ਫਿਰ ਬੱਚਿਆਂ ਦੇ ਲਈ ਵੀ ਇਸ ਚਮਤਕਾਰੀ ਧਾਗੇ ਨੂੰ ਤੁਸੀਂ ਤਿਆਰ ਕਰ ਸਕਦੇ ਹੋ। ਤੇ ਬਣਾਉਣ ਤੋਂ ਬਾਅਦ ਦੇ ਵਿੱਚ ਇਸ ਨੂੰ ਤੁਸੀਂ ਹੱਥ ਤੇ ਵੀ ਬੰਨ੍ਹ ਸਕਦੇ ਹੋ ਤੇ ਗਲੇ 'ਤੇ ਵੀ ਪਾ ਸਕਦੇ ਹੋ। ਤੇ ਇਹ ਧਾਗਾ ਸਾਡੀ ਸੁਰੱਖਿਆ ਵੀ ਕਰਦਾ ਹੈ ਤੇ ਸਾਨੂੰ ਬੁਰੀਆਂ ਸ਼ਕਤੀਆਂ ਤੇ ਨਕਾਰਾਤਮਕ ਊਰਜਾ ਤੋਂ ਵੀ ਬਚਾਉਂਦਾ ਹੈ। ਤੁਹਾਡੇ ਬੱਚਿਆਂ ਦੀ, ਪਰਿਵਾਰਕ ਮੈਂਬਰਾਂ ਦੀ ਇਹ ਰੱਖਿਆ ਕਰੇਗਾ, ਤੁਹਾਨੂੰ ਕੋਰਟ ਕੇਸ, ਕਚਹਿਰੀ ਕੇਸਾਂ ਦੇ ਵਿੱਚ ਵੀ ਤੁਹਾਡੀ ਮਦਦ ਕਰੇਗਾ, ਤੁਹਾਨੂੰ ਧਨ ਦੌਲਤ, ਪੈਸੇ, ਗਰੀਬੀ ਦਾ ਕਦੇ ਸਾਹਮਣਾ ਨਹੀਂ ਕਰਨ ਦੇਵੇਗਾ। ਤੁਹਾਡੀ ਜੋ ਵੀ ਹਰ ਇੱਕ ਇੱਛਾ ਏ, ਉਸ ਨੂੰ ਇਹ ਇੱਕ ਜੋ ਅਸੀਂ ਧਾਗਾ ਤਿਆਰ ਕੀਤਾ, ਚਮਤਕਾਰੀ ਧਾਗਾ ਜਿਸ ਨੂੰ ਆਪਾਂ ਕਹਿ ਸਕਦੇ ਹਾਂ, ਉਹ ਤੁਹਾਡੀ ਹਰ ਇੱਕ ਇੱਛਾ ਨੂੰ ਪੂਰਾ ਕਰੇਗਾ ਸਿਰਫ ਤਾਂ ਸਿਰਫ 9 ਦਿਨਾਂ ਦੇ ਵਿੱਚ। ਜੇਕਰ ਤੁਸੀਂ 9 ਦਿਨ ਲਗਾਤਾਰ ਜਿਸ ਤਰੀਕੇ ਦੇ ਨਾਲ ਅਸੀਂ ਦੱਸਿਆ ਹੈ, ਜੇਕਰ ਤੁਸੀਂ ਇਸ ਤਰੀਕੇ ਦੇ ਨਾਲ ਇਸੇ ਹੀ ਪ੍ਰੋਸੈਸ ਦੇ ਨਾਲ ਇਸ ਉਪਾਅ ਨੂੰ ਤੁਸੀਂ ਕਰ ਲੈਂਦੇ ਹੋ ਵਿਸ਼ਵਾਸ ਦੇ ਨਾਲ, ਤਾਂ ਇਸ ਉਪਾਅ ਨੂੰ ਕਰਨ ਦੇ ਤੁਹਾਨੂੰ ਰਿਜ਼ਲਟ ਆਪਣੇ ਆਪ 9ਵੇਂ ਤੋਂ 10ਵੇਂ ਦਿਨ ਨੂੰ ਮਿਲਣੇ ਸ਼ੁਰੂ ਹੋ ਜਾਣਗੇ। ਇਹ ਸੀ ਸਾਡੀ ਅੱਜ ਦੀ ਇੱਕ ਛੋਟੀ ਜਿਹੀ ਵੀਡੀਓ ਤੇ ਇੱਕ ਅਸੀਂ ਚਮਤਕਾਰੀ ਜੋ ਧਾਗੇ ਬਾਰੇ ਤੁਹਾਨੂੰ ਦੱਸਿਆ, ਛੋਟਾ ਜਿਹਾ ਉਪਾਅ ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਡੇ ਨਾਲ ਸਾਂਝਾ ਕੀਤਾ। ਇਸ ਉਪਾਅ ਨੂੰ ਵਿਸ਼ਵਾਸ ਦੇ ਨਾਲ ਕਰਕੇ ਜ਼ਰੂਰ ਦੇਖਿਓ, ਤੁਹਾਨੂੰ ਰਿਜ਼ਲਟ ਤੁਹਾਡੇ ਸਾਹਮਣੇ ਹੋਵੇਗਾ। ਜੇਕਰ ਤੁਹਾਨੂੰ ਸਾਡੀਆਂ ਇਸ ਤਰ੍ਹਾਂ ਦੀਆਂ ਵੀਡੀਓ ਚੰਗੀਆਂ ਲੱਗਦੀਆਂ, ਪਲੀਜ਼ ਸਾਡੀਆਂ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ ਤੇ ਚੈਨਲ ਤੇ ਜੇਕਰ ਪਹਿਲੀ ਵਾਰ ਆਉਣੇ ਹੋ ਤਾਂ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਜੀ। ਤੇ ਕਮੈਂਟ ਬਾਕਸ ਦੇ ਵਿੱਚ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਲਿਖ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ ਜੀ। ਪਲੀਜ਼ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ, ਤੁਹਾਡੇ ਸ਼ੇਅਰ ਦੇ ਨਾਲ ਕਿਸੇ ਹੋਰ ਭੈਣ ਭਰਾ ਦਾ ਵੀ ਭਲਾ ਹੋ ਸਕਦਾ ਹੈ। ਤੁਹਾਡਾ ਸਾਰੇ ਹੀ ਭੈਣ ਭਰਾਵਾਂ ਦਾ ਸਾਡੀ ਵੀਡੀਓ ਨੂੰ ਦੇਖਣ ਦੇ ਲਈ ਬਹੁਤ ਬਹੁਤ ਜ਼ਿਆਦਾ ਧੰਨਵਾਦ ਜੀ।